ਮੇਰਾ ਨਾ ਗੁਰਪ੍ਰੀਤ ਸਿੰਘ ਚੀਦਾ ਸੂਬਾ ਆਗੂ ਪੈਂਡੂ ਮਿਹਦੂਰਜੁਰੀ ਪੰਜਾਬ ਯੂਥ ਵਿੰਗ ਇਹ ਅੱਜ ਤੇ ਜੋ ਪਿਛਲਾ ਦਿਨ ਬੀ ਚੁੱਕਾ ਆ 6 ਤੇ 7 ਤਰੀਕ ਨੂੰ ਲਗਾਤਾਰ ਪੈਂਡੂ ਦੇ ਖੇਤ ਮਿਹਦੂਰਜਥੇ ਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਪੂਰੇ ਪੰਜਾਬ ਭਰ ਦੇ ਡੀਸੀ ਦਫਤਰਾਂ ਦੇ ਵਿੱਚ ਧਰਨਾ ਮਿਆਰੇ ਕਰਕੇ ਇਹ ਦੇਸ਼ ਦੇ ਰਾਸ਼ਟਰਪਤੀ ਨਾਂ ਤੇ ਜਿਹੜਾ ਮੰਗ ਪੱਤਰ ਭੇਜਿਆ ਜਾ ਰਿਹਾ ਮੰਗ ਪੱਤਰ ਦੇ ਵਿੱਚ ਬਹੁਤ ਸਾਰੀਆਂ ਮਜ਼ਦੂਰਾਂ ਦੀਆਂ ਮੰਗਾਂ ਮਸਲੇ ਜਿਹੜੇ ਲੰਮੇ ਸਮੇਂ ਤੋਂ ਲਟਕ ਰਹੇ ਆ ਔਰ ਉਹਨਾਂ ਮੰਗਾਂ ਮਸਲੇ ਨੂੰ ਹੱਲ ਕਰਨ ਦੀ ਬਜਾਏ ਕੇਂਦਰ ਤੇ ਪੰਜਾਬ ਦੀ ਸਰਕਾਰ ਜਿਹੜੀ ਆ ਹੋਰ ਬਹੁਤ ਸਾਰੀਆਂ ਜਿਹੜੇ ਸਾਡੇ ਤੇ ਕਰੂਨ ਜਿਹੜੀ ਥੋਪ ਰਹੀ ਆ ਜਿਹਦੇ ਵਿੱਚ ਪਿਛਲੇ ਦਿਨੀ ਜਿਹੜਾ ਆ ਕੇਂਦਰ ਦੀ ਸਰਕਾਰ ਵੱਲੋਂ ਜੀ ਰਾਮਜੀ ਕਾਨੂੰਨ ਜਿਹੜਾ ਬਣਾ ਕੇ ਜਿਹੜਾ ਮਨਰੇਗਾ ਦਾ ਕੰਮ ਜਿਹੜਾ ਆ ਔਰ ਇਹ ਬਹੁਤ ਵੱਡੀ ਜੜੀ ਕਟੋਤੀ ਕੀਤੀ ਗਈ ਆ ਔਰ ਉਹਦੇ ਨਾਲ ਨਾਲ ਜਿਹੜਾ ਹੈ ਸੈਂਟਰ ਦੀ ਸਰਕਾਰ ਬਿਜਲੀ ਸੋਧ ਕਾਨੂੰਨ ਜਿਹੜਾ ਆ 225 ਜਿਹੜਾ ਉਹਨੂੰ ਲਾਗੂ ਕਰਨ ਜਾ ਰਹੀ ਆ ਔਰ ਉਹਦੇ ਨਾਲ ਨਾਲ ਜਿਹੜਾ ਮਜ਼ਦੂਰਾ ਦੀਆਂ ਕਿਰਤ ਕਾਨੂੰਨ ਜਿਹੜੇ ਆ ਜਿਹੜੇ 43 ਜਿਹੜੇ ਐਕਟ ਸੀ ਸਾਡੇ ਉਹਨਾਂ ਨੂੰ ਬਦਲ ਕੇ ਜਿਹੜਾ ਚਾਰ ਕੋਡਾਂ ਦੇ ਵਿੱਚ ਜਿਹੜਾ ਆ ਉਹ ਤਬਦੀਲ ਕਰ ਦਿੱਤਾ ਆ ਇਹਨਾਂ ਸਾਰੇ ਔਰ ਮਜ਼ਦੂਰਾਂ ਦੀਆਂ ਹੱਕੀ ਮੰਗਾ ਮੱਤਲ ਨੂੰ ਲਾਗੂ ਕਰਨ ਵਾਸਤੇ ਜਿਹੜਾ ਆ ਪੂਰੇ ਪੰਜਾਬ ਭਰ ਦੇ ਵਿੱਚ ਧਰਨੇ ਮਿਆਰੇ ਕੀਤੇ ਜਾ ਰਹੇ ਆ ਆਗੂ ਦਾ ਪਿੰਡਾਂ ਚ ਜਾ ਕੇ ਪ੍ਰਚਾਰ ਕਰਦੇ ਆ ਮੀਟਿੰਗਾਂ ਕਰਦੇ ਆ ਮਜ਼ਦੂਰਾਂ ਨਾਲ ਕਿ ਇਹ ਜਿਹੜੇ ਆ ਨਵੀਂ ਟੀਮ ਆਈ ਆ ਇਹਦਾ ਬੈਨੀਫਿਟ ਆ ਮਜ਼ਦੂਰਾਂ ਨੂੰ ਜੇ ਰੋਜ਼ਗਾਰ ਨਹੀਂ ਮਿਲਦਾ ਉਹਨਾਂ ਨੂੰ ਤਾਂ ਅਸੀਂ ਮਹੀਨੇ ਬਾਅਦ ਪੱਤਾ ਦੇਵਾਂਗੇ ਔਰ ਬਹੁਤ ਸਾਰੇ ਉਹ ਤੁਹਾਡੀ ਜਾਣਕਾਰੀ ਲਈ ਮਨਰੇਗਾ ਕਾਨੂੰਨ ਜਿਹੜਾ ਬਹੁਤ ਸਮੇਂ ਤੋਂ ਬਣਿਆ ਹੋਇਆ ਆ ਇਹ ਪਹਿਲਾਂ ਸੈਂਟਰ ਸਰਕਾਰ ਜਿਹੜੀ ਆ 90 ਰੁਪਏ ਭੇਜਦੀ ਸੀ ਸਟੇਟ ਨੇ 10 ਰੁਪਏ ਵਿੱਚ ਪਾਉਣੇ ਸੀ ਫਿਰ ਜਾ ਕੇ ਕਾਨੂੰਨ ਲਾਗੂ ਹੁੰਦਾ ਫਿਰ ਥੱਲੇ ਕੰਮ ਮਿਲਦਾ ਸੀ ਪਰ ਤੁਹਾਡੀ ਜਾਣਕਾਰੀ ਲਈ ਅੱਜ ਜਿਹੜਾ ਨਵਾਂ ਐਕਟ ਲੈ ਕੇ ਆ ਰਹੇ ਜਿਹੜਾ ਨਵਾਂ ਕਾਨੂੰਨ ਜਿਹੜਾ ਮਨਰੇਗਾ ਦਾ ਬਣਿਆ ਉਹਦੇ ਵਿੱਚ 60 ਰੁਪਏ ਜਿਹੜੇ ਆ ਕੇਂਦਰ ਨੇ ਭੇਜਣੇ ਆ 40 ਰੁਪਏ ਸਟੇਟ ਨੇ ਪਾਉਣੇ ਆ ਜਿਹੜੀ ਸਟੇਟ 10 ਰੁਪਏ ਨਹੀਂ ਪਾ ਸਕੀ ਦੱਸੋ 40 ਰੁਪਏ ਕਿੱਥੋਂ ਪਾਊਗੀ ਜਿਹੜੀ ਕੇਂਦਰ ਸਰਕਾਰ 90 ਰੁਪਏ ਨਹੀਂ ਦੇ ਸਕੀ 60 ਰੁਪਏ ਕਿੱਥੋਂ ਦੇਊਗੀ ਜੀ ਇਹਦਾ ਮਤਲਬ ਕੀ ਹੈ ਜੀ ਰਾਮ ਜੀ ਦੇ ਨਾਂ ਤੇ ਛੋਟੀੋ ਕਹਿੰਦੇ ਵੀ ਰਾਮ ਰਾਮ ਜੱਪਣਾ ਪਰਾਯਾਮਲ ਆਪਣਾ ਲੋਕਾਂ ਦੇ ਕੋਲੋਂ ਰੋਜ਼ਗਾਰ ਦਾ ਜਿਹੜਾ ਆ ਉਹ ਵੀ ਜਿਹੜਾ ਇਹ ਕਾਨੂੰਨ ਜਿਹੜਾ ਆ ਜਿਹੜਾ ਮੜਾ ਮਟਾ ਰੋਜ਼ਗਾਰ ਮਜ਼ਦੂਰਾਂ ਨੂੰ ਮਿਲਦਾ ਸੀ ਉਹ ਵੀ ਜਿਹੜੀ ਕੇਂਦਰ ਤੇ ਪੰਜਾਬ ਸਰਕਾਰ ਖੋਹ ਰਹੀ ਆ ਤੁਹਾਡੀ ਜਾਣਕਾਰੀ ਲਈ ਇਹਦੀ ਧਾਰਾ 25 ਆ 25 ਦੇ ਮੁਤਾਬਕ ਇਹ ਆ ਜਦੋਂ ਲੋਕ ਡਿਮਾਂਡ ਕਰਦੇ ਆਪਣੇ ਕੰਮ ਦੀ 15 ਦਿਨਾਂ ਚ ਜੇ ਉਹਨੂੰ ਕੰਮ ਨਹੀਂ ਮਿਲਦਾ ਤਾਂ ਉਹਨਾਂ ਨੂੰ ਜਿਹੜਾ ਰੋਜ਼ਗਾਰ ਪੱਤਾ ਮਿਲਦਾ ਆ ਮੈਨੂੰ ਦੱਸੋ ਜੀ ਕਿੱਥੇ ਮਿਲਿਆ ਕਿਹੜੀ ਕੇਂਦਰ ਸਰਕਾਰ ਨੇ ਹੁਣ ਤੱਕ ਰੋਜ਼ਗਾਰ ਪੱਤਾ ਦਿੱਤਾ ਮਜ਼ਦੂਰਾਂ ਨੂੰ ਜਿਨ੍ਹਾਂ ਨੂੰ ਮਰੇਗਰ ਕੰਮ ਨਹੀਂ ਮਿਲਿਆ ਜਾਂ ਕਿਹੜੀ ਕੇਂਦਰ ਜਾਂ ਪੰਜਾਬ ਸਰਕਾਰ ਨੇ ਦਿੱਤਾ ਇਹ ਸਿਰਫ ਤੇ ਸਿਰਫ ਲੋ ਲਗਾਤਾਰ ਮਜ਼ਦੂਰਾਂ ਦੇ ਜਿਹੜਾ ਹੱਕਾਂ ਦੇ ਡਾਕਾ ਵੱਜ ਰਿਹਾ। ਜਿਹੜਾ ਕੀ ਪ੍ਰੋਟੈਸਟ ਐ ਇੱਕ ਦਿਨ ਦਾ ਹੀ ਆ ਜੱਸੀ ਇਹ ਤੁਹਾਡਾ ਕੀ ਐ। ਇਹ ਫਿਲਹਾਲ ਜੀ ਜਿਹੜਾ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਇਹ 6 ਤੇ 7 ਤਰੀਕ ਕੱਲ ਵੀ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ 9 ਜ਼ਿਲ੍ਹਿਆਂ ਦੇ ਵਿੱਚ ਕੱਲ ਜਿਹੜੇ ਮੰਗ ਪੱਤਰ ਦਿੱਤੇ ਗਿਆ ਔਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜੇ ਮੰਗ ਪੱਤਰ ਦਿੱਤੇ ਜਾ ਰਿਹਾ। ਇਸ ਤੋਂ ਬਾਅਦ ਫਿਰ ਸੂਬੇ ਦੀ ਇਹ ਸਾਂਝੇ ਮੋਰਚੇ ਦੀ ਮੀਟਿੰਗ ਹੋਊਗੀ। ਅਗਲਾ ਐਕਸ਼ਨ ਜੋ ਵੀ ਲਿਕਣਗੇ। ਇਹਦੇ ਵਿੱਚ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਇਹਦੇ ਵਿੱਚੋਂ ਜਿਹੜਾ ਸਾਰੇ ਪੰਜਾਬ ਭਰ ਦੇ ਵਿੱਚ ਜਿਹੜਾ ਆ ਇਹ ਮੰਗ ਪੱਤਰ ਜਿਹੜੇ ਅੱਜ ਦਿੱਤੇ ਜਾ ਰਹੇ ਆ ਮੈਂ ਰਣਨ ਨਿਰਮਲ ਸਿੰਘ ਏਅਰਪੋਰਟ ਸੱਦਾਇਆ ਜੀ ਮੈਂ ਸੂਬਾ ਆਗੂ ਪਿੰਡੂ ਮਜ਼ਦੂਰੀ ਪੰਜਾਬ ਮਸਲਾ ਇਹ ਆ ਕਿ ਜਿਹੜਾ ਸਾਡੀਆਂ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ ਉਹਦੇ ਵੱਲੋਂ ਅ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਮਜ਼ਦੂਰਾਂ ਦੀਆਂ ਲਟਕਦੀਆਂ ਮੰਗਾਂ ਨੂੰ ਲੈ ਕੇ ਦੋ ਰੋਜਾ ਜਿਹੜਾ ਆ ਸਾਡੇ ਧਰਨੇ ਪ੍ਰਦਰਸ਼ਨ ਕਰਕੇ ਜਿਹੜੇ ਰਾਸ਼ਟਰਪਤੀ ਸਾਹਿਬ ਨੂੰ ਮੰਗ ਪੱਤਰ ਭੇਜਨੇ ਸੀਗੇ ਉਹਦੇ ਤਹਿਤ ਅਸੀਂ ਛੇ ਨੂੰ ਵੀ ਕੀਤੇ ਆ ਅੱਜ 7 ਨੂੰ ਵੀ ਜਿਹੜਾ ਅਸੀਂ ਉਹ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਲੰਬੇ ਸਮੇਂ ਤੋਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ ਔਰ ਜਦੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਵੱਡੇ ਪ੍ਰੋਟੈਸਟ ਕੀਤੇ ਆ ਮੰਗ ਪੱਤਰ ਭੇਜਿਆ ਜਾਦ ਪੱਤਰ ਭੇਜਿਆ ਪਰ ਪੰਜਾਬ ਦੀ ਸਰਕਾਰ ਤੇ ਕੰਨਾਂ ਤੇ ਜੂ ਤੱਕ ਨਹੀਂ ਸਰਕੀ ਔਰ ਮਜ਼ਦੂਰਾਂ ਨੂੰ ਮੀਟਿੰਗ ਦੇ ਕੇ ਬਾਰ ਬਾਰ ਜਿਹੜਾ ਮੁੱਖ ਮੰਤਰੀ ਵੱਲੋਂ ਮੋਕਰ ਜਾਣਾ ਇਹ ਸਾਫ਼ ਦੇ ਦਦਾ ਕਿ ਮਜ਼ਦੂਰ ਵਿਰੋਧੀ ਉਹਨਾਂ ਦੀ ਜਿਹੜੀ ਮਾਨਸਿਕਤਾ ਉਹ ਨਜ਼ਰ ਆਉਂਦੀ ਹੈ ਤਾਂ ਇਹਦੇ ਨਾਲ ਹੀ ਇਹ ਧਰਨਾ ਸੈਂਟਰ ਦੇ ਖਿਲਾਫ ਜਾਣੋ ਸਟੇਟ ਦੇ ਕੁਝ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਆ ਔਰ ਸੈਂਟਰ ਦੇ ਨਾਲ ਵੀ ਆ ਇਹ ਦੋਨਾਂ ਦੇ ਖਿਲਾਫ ਆ ਸੈਂਟਰ ਦੇ ਵੀ ਔਰ ਪੰਜਾਬ ਸਰਕਾਰ ਦੇ ਵੀ ਕਿਉਂਕਿ ਪੰਜਾਬ ਦੇ ਨਾਲ ਵੀ ਰਹਿਸ਼ੀ ਪਲਾਟਾਂ ਦਾ ਮਾਮਲਾ ਲਾਲਕੀਰ ਦੇ ਜਿਹੜੇ ਘਰਾਂ ਦੇ ਮਾਲਕੀ ਹੱਕ ਆ ਉਹ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ ਉਹ ਇਹਨਾਂ ਪੰਜਾਬ ਦੀ ਗਵਰਨਮੈਂਟ ਦੇ ਨਾਲ ਸੰਬੰਧਿਤ ਆ ਵੀ ਜਿਹੜੀਆਂ ਸਾਡੇ ਨਾਲ ਮੀਟਿੰਗ ਕਰੇ ਜਿਹੜੀਆਂ ਸਾਡੀਆਂ ਮੰਗਾਂ ਹੱਲ ਹੋਣ ਵਾਲੀਆਂ ਆ ਉਹ ਹੱਲ ਕਰੇ ਹੁਣ ਇੱਕ ਸਾਲ ਆਖਰੀ ਬਰਾ ਰਹਿ ਗਿਆ ਔਰ ਭਗਵੰਤ ਮਾਨ ਨੂੰ ਅੱਜ ਚੇਤਾਵਨੀ ਵੀ ਦੇਣ ਆਏ ਆ ਵੀ ਜੇ ਸਾਡੀਆਂ ਮਜ਼ਦੂਰਾਂ ਦੇ ਵਿੱਚ ਜਿਹੜਾ ਇਹ ਰੋਸ ਪਾਇਆ ਜਾ ਰਿਹਾ ਇਹਨਾਂ ਮੱਗਾਂ ਨੂੰ ਹੱਲ ਕਰਕੇ ਫੌਰੀ ਜਿਹੜਾ ਨਹੀਂ ਤਾਂ ਪਿੰਡਾਂ ਦੇ ਵਿੱਚ ਵੱਡਣਾ ਤੁਹਾਡਾ ਲੋਕ ਬੰਦ ਕਰਨਗੇ ਔਰ ਨਾਲ ਹੀ ਭਗਵੰਤ ਮਾਨ ਦੀ ਜਿਹੜੀ ਆ ਪਿਛਲੇ ਦਿਨੀ ਇੱਕ ਖੇਖਣ ਕੀਤਾ ਆ ਉਹਨੇ ਨੇ ਵਿਧਾਨ ਸਭਾ ਦੇ ਵਿੱਚ ਜਿਹੜੀ ਸੈਂਟਰ ਨੇ ਜੀ ਆਰਾਮ ਜੀ ਸਕੀਮ ਲੈ ਕੇ ਆਂਦੀ ਆ ਉਹਦੇ ਵਿਰੋਧ ਦੇ ਵਿੱਚ ਜਿਹੜਾ ਉਹਨੇ ਸੈਸ਼ਨ ਸੱਦਿਆ ਹੈਗਾ ਪਰ ਹੱਦ ਉਦੋਂ ਹੋ ਗਈ ਜਦੋਂ ਉਸੇ ਦਿਨ ਮਜ਼ਦੂਰਾਂ ਦਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜਿਹੜਾ ਸੂਬੇ ਦਾ ਆਗੂ ਆ ਮੁਕੇਸ਼ ਮਲੋਧ ਜਿਹੜਾ ਤੀਜੇ ਹਿੱਸੇ ਜ਼ਮੀਨ ਦੀ ਗੱਲ ਕਰਦਾ ਜਿਹੜੇ ਸੀਲਿੰਗ ਐਕਟ ਤਹਿਤ ਜਿਹੜੀ ਉਹ ਵਾਧੂ ਜ਼ਮੀਨ ਉਹ ਮਜ਼ਦੂਰਾਂ ਚ ਗਰੀਬ ਲੋਕਾਂ ਚ ਵੰਡਣ ਦੀ ਗੱਲ ਕਰਦੇ ਆ ਉਸ ਜਥੇਬੰਦੀ ਦੇ ਸੂਬਾ ਪ੍ਰਧਾਨ ਨੂੰ ਇੱਕ ਮਹਾਰਾਸ਼ਟਰ ਦੇ ਵਿੱਚ ਕੋ ਸੰਮੇਲਨ ਸੀ ਉਹਦੇ ਤੋਂ ਵਾਪਸ ਆਉਂਦਾ ਜਿਹੜਾ ਦਿੱਲੀ ਨਿਜਾਮੁਦੀਨ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ ਔਰ ਇਹ ਦੇਖੋ ਕਿ ਕਿੰਨੀ ਮੰਦ ਭਾਗੀ ਗੱਲ ਇੱਕ ਪਾਸੇ ਮਜ਼ਦੂਰਾਂ ਦੀ ਗੱਲ ਲਈ ਸੈਸ਼ਨ ਚੱਦ ਰਹੇ ਹੋ ਦੂਜੇ ਪਾਸੇ ਜਿਹੜਾ ਉਹਨਾਂ ਦੇ ਮਜ਼ਦੂਰਾਂ ਦੇ ਆਗੂ ਨੂੰ ਜਿਹੜਾ ਤੁਸੀਂ ਗ੍ਰਿਫਤਾਰ ਕਰਦੇ ਹੋ ਤਾਂ ਸਾਡੀ ਅੱਜ ਦੀ ਇਸ ਧਰਨੇ ਦੇ ਵਿੱਚ ਇਹ ਵੀ ਮੰਗ ਆ ਕਿ ਮੁਕੇਸ਼ ਮਲੋਦ ਨੂੰ ਥੋੜੀ ਜਿਹੜਾ ਤੁਰੰਤ ਰਿਹਾ ਕੀਤਾ ਜਾਵੇ ਉਹਦੇ ਸਾਰੇ ਪਰਚੇ ਰੱਦ ਕੀਤੇ ਜਾਣ ਔਰ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡੇ ਜਿਹੜੇ ਪ੍ਰੋਟੈਸਟਾਂ ਦਾ ਵੱਡੇ ਰੰਦੂਨਾਂ ਦਾ ਰੋਸ ਦਾ ਸਾਹਮਣਾ ਕਰਨ ਲਈ ਤਿਆਰ ਹੈ ਸਰਕਾਰ ਇਹ ਤੁਹਾਡਾ ਸੰਦਰਸ਼ ਕਰਤੇ ਚੱਲੇਗਾ ਇਹ ਸਾਡਾ ਸੰਘਰਸ਼ ਜਿਹੜਾ ਆ ਨਾ ਤਾਂ ਕੋ ਪਹਿਲਾ ਹੈ ਤੇ ਨਾ ਆਖਰੀ ਹੈ ਇਹ ਉਦੋਂ ਤੱਕ ਆ ਜਦੋਂ ਤੱਕ ਇਹ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ ਔਰ ਇਹ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਲਈ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਵੀ ਸਾਡਾ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿਹੜੀ ਵੀ ਕਾਲ ਦਿੰਦਾ ਉਹਦੇ ਲਈ ਅਸੀਂ ਹਰ ਵਾਰ ਤਿਆਰ ਆ ਤੇ ਜਿਹਦੀ ਵੱਡੀ ਗਿਣਤੀ ਚ ਅੱਜ ਸਾਡੇ ਭੈਣਾ ਜਿਹੜੀਆਂ ਬਹੁਤ ਵੱਡੀ ਗਿਣਤੀ ਚ ਵੀ ਪੁੱਜੀਆਂ ਔਰ ਲੋਕਾਂ ਦੇ ਵਿੱਚ ਰੋਸ ਹੈ ਇਸ ਗੱਲ ਦਾ ਕਿ ਜਿਹੜੀ ਵੀ ਸਕੀਮ ਸਹੀ ਢੰਗ ਨਾਲ ਲਾਗੂ ਕਰਨੀ ਉਹਦਾ ਪਹਿਲੀ ਗੱਲ ਤਾਂ ਮਨਰੇਗਾ ਦਾ ਜਿਹੜਾ ਮਾਮਲਾ ਸੀਗਾ ਇਹਦੇ ਵਿੱਚ ਪਹਿਲਾਂ ਵੀ ਕੋਈ ਕੰਮ ਸਹੀ ਢੰਗ ਨਾਲ ਦਿੱਤਾ ਨਹੀਂ ਗਿਆ ਜਿਹੜਾ ਪੈਸਾ ਆਇਆ ਵੀ ਉਹ ਵੀ ਸਹੀ ਢੰਗ ਨਾਲ ਖਰਚਿਆ ਗਿਆ ਸੋ ਇਸ ਕਰਕੇ ਸਾਡੀ ਅੱਜ ਮੰਗ ਆ ਕਿ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਜਣਾ ਭੇਜਣਾ ਆ ਕਿ ਇਹਨਾਂ ਮੰਗਾ ਤੇ ਫੌਰੀ ਜਿਹੜਾ ਸਾਨੂੰ ਕੋਈ ਗੌਰ ਕਰਕੇ ਉਹਨਾਂ ਨੂੰ ਹੱਲ ਕੀਤਾ ਜਾਵੇ